ਇਸ ਵੇਲੇ ਦੀ ਬੜੀ ਮੰਦਭਾਗੀ ਖਬਰ ਕੈਨੇਡਾ ਤੋਂ ਆ ਰਹੀ ਹੈ। ਕੈਨੇਡਾ ਦੇ ਵਿੱਚ ਇੱਕ ਲੜਕੀ ਦੀ, ਪੰਜਾਬਣ ਬੱਚੀ ਦੀ ਭੇਤਭਰੀ ਹਾਲਤ ਦੇ ਵਿੱਚ ਮੌਤ ਹੋ ਗਈ ਹੈ। ਮਾਪਿਆਂ ਨੇ ਇਸ ਮੌਤ ਦੇ ਪਿੱਛੇ ਕਤਲ ਦਾ ਸ਼ੱਕ ਪ੍ਰਗਟਾਇਆ। ਪਤਾ ਲੱਗਿਆ ਕਿ ਇਸ ਬੱਚੀ ਦੀ ਲਾਸ਼ ਜਿਹੜੀ ਆ ਉਹ ਇੱਕ ਸਮੁੰਦਰ ਕੰਢਿਓਂ ਮਿਲੀ ਹੈ। ਇਹਦੀ ਜਿਹੜੀ ਪਛਾਣ ਹੋਈ ਹੈ ਮ੍ਰਿਤਕਾ ਦੀ, ਉਹ ਵੰਸ਼ਿਕਾ ਲੜਕੀ ਦੇ ਰੂਪ ਦੇ ਵਜੋਂ ਹੋਈ ਹੈ। ਇਹ ਆਮ ਆਦਮੀ ਪਾਰਟੀ ਦੇ ਆਗੂ ਦਵਿੰਦਰ ਸੈਣੀ, ਜਿਹੜੇ ਕਿ ਡੇਰਾਬੱਸੀ ਦੇ ਰਹਿਣ ਵਾਲੇ ਨੇ, ਸੈਣੀ ਮੁਹੱਲਾ ਦੀ, ਉਹਨਾਂ ਦੀ ਧੀ ਆ। ਤੇ ਦਵਿੰਦਰ ਸੈਣੀ ਜਿਹੜੇ ਕੁਲਦੀਪ ਕੁਲਜੀਤ ਸਿੰਘ ਰੰਧਾਵਾ ਵਿਧਾਇਕ ਨੇ ਇੱਥੋਂ ਦੇ, ਉਹਨਾਂ ਦੇ ਕਰੀਬੀਆਂ ਦੇ ਵਿੱਚੋਂ ਇੱਕ ਮੰਨੇ ਜਾਂਦੇ ਨੇ। ਪਰਿਵਾਰ ਦਾ ਇਹ ਸ਼ੱਕ ਹੈ ਕਿ ਸ਼ਾਇਦ ਇਸ ਬੱਚੀ ਦਾ ਜਿਹੜਾ ਕਤਲ ਹੋ ਗਿਆ। ਪਤਾ ਲੱਗਿਆ ਕਿ ਇਹ ਬੱਚੀ ਢਾਈ ਸਾਲ ਪਹਿਲਾਂ ਡੇਰਾਬੱਸੀ ਤੋਂ ਪੜ੍ਹਾਈ ਕਰਨ ਵਾਸਤੇ ਕੈਨੇਡਾ ਦੇ ਵਿੱਚ ਗਈ ਸੀ ਤੇ ਉੱਥੇ ਆਟਵਾ ਸ਼ਹਿਰ ਦੇ ਵਿੱਚ ਰਹਿ ਰਹੀ ਸੀਗੀ। ਬਾਈ ਅਪ੍ਰੈਲ ਨੂੰ ਉਹ ਕੰਮ ਤੇ ਗਈ ਸੀ ਪਰ ਘਰੇ ਨਹੀਂ ਪਰਤੀ। ਵੰਸ਼ਿਕਾ ਦੇ ਜਦੋਂ ਘਰ ਪੁਲਿਸ ਗਈ ਤਾਂ ਉਹ ਉਹਦੀ ਸਹੇਲੀ ਗਈ ਤਾਂ ਪਤਾ ਲੱਗਿਆ ਕਿ ਉਹ ਬਾਈ ਅਪ੍ਰੈਲ ਤੋਂ ਘਰੇ ਨਹੀਂ ਪਰਤੀ। ਉਸ ਤੋਂ ਬਾਅਦ ਉਹਦੀ ਸਹੇਲੀ ਨੇ ਉਹਦੇ ਪਰਿਵਾਰਕ ਮੈਂਬਰਾਂ ਤੋਂ ਉੱਥੇ ਰਹਿੰਦੇ ਜਿਹੜੇ ਰਿਸ਼ਤੇਦਾਰ ਸੀ ਉਹਨਾਂ ਨੂੰ ਸੂਚਿਤ ਕੀਤਾ, ਉਹਦੀ ਭਾਲ ਸ਼ੁਰੂ ਕੀਤੀ ਤੇ ਦੱਸਿਆ ਜਾ ਰਿਹਾ ਕਿ ਉਹਦੀ ਜਿਹੜੀ ਲਾਸ਼ ਆ ਉਹ ਸਮੁੰਦਰ ਦੇ ਕੰਢਿਓਂ ਮਿਲੀ ਆ। ਤੇ ਮੌਤ ਦੀ ਖਬਰ ਸੁਣ ਕੇ ਜਿਹੜਾ ਪਰਿਵਾਰ ਆ ਸਦਮੇ ਦੇ ਵਿੱਚ ਆ। ਦਵਿੰਦਰ ਸੈਣੀ ਨੇ ਦੱਸਿਆ ਕਿ ਆਖਰੀ ਵਾਰ ਉਹਨਾਂ ਦੀ ਜਿਹੜੀ ਬੱਚੀ ਵੰਸ਼ਿਕਾ ਦੇ ਨਾਲ ਜਿਹੜੀ ਗੱਲਬਾਤ ਹੋਈ ਆ ਉਹ ਬਾਈ ਅਪ੍ਰੈਲ ਨੂੰ ਹੋਈ ਹੈ ਤੇ ਉਹਨਾਂ ਨੇ ਸ਼ੱਕ ਕੇ ਪ੍ਰਗਟਾਇਆ ਕਿ ਇਸ ਬੱਚੀ ਦਾ ਜਿਹੜਾ ਕਤਲ ਆ ਉਹ ਹੋ ਗਿਆ ਤੇ ਇਸ ਦੀ ਜਿਹੜੀ ਜਾਂਚ ਆ ਉਹ ਉੱਚ ਪੱਧਰੀ ਜਾਂਚ ਦੀ ਉਹਨਾਂ ਨੇ ਮੰਗ ਕੀਤੀ ਹੈ।